ਵਕਫ ਸੋਧ ਬਿੱਲ ਨੂੰ ਲੈ ਕੇ ਸਰਕਾਰ ਤੇ ਵਿਰੋਧੀ ਧਿਰ ਵਿਚਾਲੇ ਚੱਲ ਰਹੀ ਖਿੱਚੋਤਾਣ ਦਰਮਿਆਨ ਇੱਕ ਵੀਡੀਓ ਨੇ ਹਲਚਲ ਮਚਾ ਦਿੱਤੀ ਹੈ। ਵੀਡੀਓ ਵਿੱਚ ਲੋਕਾਂ ਨੂੰ ਵਕਫ ਬਿੱਲ ਦਾ ਵਿਰੋਧ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਕੁਝ ਲੋਕ ਲਾਊਡਸਪੀਕਰਾਂ ਰਾਹੀਂ ਬਿੱਲ ਵਿਰੁੱਧ ਪ੍ਰਚਾਰ ਕਰ ਰਹੇ ਹਨ। ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਬਿੱਲ ਦੇ ਖਿਲਾਫ ਆਪਣੀ ਰਾਏ ਦੇਣ। ਇਹ ਵੀ ਕਿਹਾ ਜਾ ਰਿਹਾ ਹੈ ਕਿ ਜੇ ਇਹ ਬਿੱਲ ਪਾਸ ਹੋ ਗਿਆ ਤਾਂ ਸਾਡੀਆਂ ਮਸਜਿਦਾਂ, ਮਕਬਰੇ ਤੇ ਕਬਰਸਤਾਨ ਖੋਹ ਲਏ ਜਾਣਗੇ। ਗੋਂਡਾ ਤੋਂ ਭਾਜਪਾ ਸੰਸਦ ਨਿਸ਼ੀਕਾਂਤ ਦੁਬੇ ਨੇ ਵੀ ਵੀਡੀਓ ਤੇ ਪ੍ਰਤੀਕਿਰਿਆ ਦਿੱਤੀ ਹੈ। ਦੱਸ ਦਈਏ ਕਿ ਵਕਫ ਸੋਧ ਬਿੱਲ 2024 8 ਅਗਸਤ ਨੂੰ ਲੋਕ ਸਭਾ ਵਿੱਚ ਪੇਸ਼ ਕੀਤਾ ਗਿਆ ਸੀ। ਹਾਲਾਂਕਿ ਵਿਰੋਧੀ ਧਿਰ ਦੇ ਭਾਰੀ ਦਬਾਅ ਤੋਂ ਬਾਅਦ ਇਸ ਨੂੰ ਸੰਸਦ ਦੀ ਸਾਂਝੀ ਕਮੇਟੀ ਕੋਲ ਭੇਜ ਦਿੱਤਾ ਗਿਆ। ਕਮੇਟੀ ਨੇ ਬਿੱਲ ਤੇ ਮੁਸਲਿਮ ਸੰਗਠਨਾਂ ਤੋਂ ਰਾਏ ਮੰਗੀ ਹੈ। ਕੋਈ ਵੀ ਆਮ ਆਦਮੀ ਆਪਣੀ ਰਾਏ ਕਮੇਟੀ ਨੂੰ ਭੇਜ ਸਕਦਾ ਹੈ। ਵੀਡੀਓ 'ਚ ਵੀ ਲੋਕਾਂ ਨੂੰ ਆਪਣੇ ਵਿਚਾਰ ਭੇਜਣ ਲਈ ਕਿਹਾ ਜਾ ਰਿਹਾ ਹੈ। ਦੱਸ ਦਈਏ ਕਿ viral ਵੀਡੀਓ ਕਿਸੇ ਬਾਜ਼ਾਰ ਦੀ ਜਾਪਦੀ ਹੈ। ਇਸ ਵਿੱਚ ਇੱਕ ਵਿਅਕਤੀ ਦੇ ਮੋਢੇ ਉੱਤੇ ਲਾਊਡ ਸਪੀਕਰ ਹੈ, ਦੂਜਾ ਵਿਅਕਤੀ ਮਾਈਕ ਰਾਹੀਂ ਭਾਸ਼ਣ ਦੇ ਰਿਹਾ ਹੈ। 1 ਮਿੰਟ ਦੀ ਵੀਡੀਓ ਵਿੱਚ ਉਹ ਵਿਅਕਤੀ ਕਹਿ ਰਿਹਾ ਹੈ ਕਿ ਵਕਫ ਬਿੱਲ 2024 ਫਿਲਹਾਲ ਸੰਸਦ ਵਿੱਚ ਰੱਦ ਕਰ ਦਿੱਤਾ ਗਿਆ ਹੈ। ਇਹ ਸਾਂਝੀ ਸੰਸਦ ਕਮੇਟੀ ਕੋਲ ਮੌਜੂਦ ਹੈ ਤੇ ਸਾਂਝੀ ਸੰਸਦ ਕਮੇਟੀ ਨੇ ਰਾਏ ਮੰਗੀ ਹੈ। ਇਸ ਲਈ ਸਾਰੇ ਮਰਦਾਂ, ਔਰਤਾਂ ਤੇ ਭੈਣਾਂ ਤੇ ਵੀਰਾਂ ਨੂੰ ਬੇਨਤੀ ਹੈ ਕਿ ਉਹ ਆਪੋ ਆਪਣੇ ਵਿਚਾਰ ਪੇਸ਼ ਕਰਨ। ਘਰਾਂ ਦਾ ਕੋਈ ਵੀ ਮੈਂਬਰ ਨਹੀਂ ਰਹਿਣਾ ਚਾਹੀਦਾ। ਹਰ ਬੱਚੇ ਕੋਲ ਮੋਬਾਈਲ ਫੋਨ ਹੈ। ਆਪਣੇ ਮੋਬਾਈਲ ਰਾਹੀਂ ਇਸ ਬਿੱਲ ਵਿਰੁੱਧ ਆਪਣੀ ਰਾਏ ਪੇਸ਼ ਕਰੋ। ਯਾਦ ਰੱਖੋ, ਜੇ ਇਹ ਬਿੱਲ ਪਾਸ ਹੋ ਗਿਆ ਤਾਂ ਸਾਡੀਆਂ ਮਸਜਿਦਾਂ, ਮਕਬਰੇ ਤੇ ਕਬਰਸਤਾਨ ਖੋਹ ਲਏ ਜਾਣਗੇ। ਵਕਫ ਬੋਰਡ ਦੀ ਲੱਖਾਂ ਰੁਪਏ ਦੀ ਜਾਇਦਾਦ ਹੜੱਪ ਲਈ ਜਾਵੇਗੀ। ਸਾਡੇ ਕੋਲ 13 ਤਾਰੀਖ ਦਾ ਸਮਾਂ ਹੈ। ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਈਮੇਲ ਰਾਹੀਂ ਕਮੇਟੀ ਨੂੰ ਆਪਣੀ ਰਾਏ ਪੇਸ਼ ਕਰੋ। ਦੱਸ ਦਈਏ ਕਿ ਗੋਂਡਾ ਤੋਂ ਭਾਜਪਾ ਦੇ ਸੰਸਦ ਮੈਂਬਰ ਨਿਸ਼ੀਕਾਂਤ ਦੁਬੇ ਨੇ ਆਪਣੇ ਐਕਸ ਅਕਾਊਂਟ ਤੇ ਲਿਖਿਆ ਕਿ ਵਕਫ ਸੋਧ ਬਿੱਲ ਸੰਸਦ ਦੀ ਸਾਂਝੀ ਕਮੇਟੀ ਕੋਲ ਵਿਚਾਰ ਅਧੀਨ ਹੈ। ਮੈਂ ਖੁਦ ਇਸ ਦਾ ਮੈਂਬਰ ਹਾਂ। ਇਹ ਵੀਡੀਓ ਦੇਖ ਕੇ ਮਨ ਦੁਖੀ ਹੋ ਗਿਆ। ਪੂਰੇ ਬਿੱਲ ਨੂੰ ਘੱਟੋ ਘੱਟ 100 ਵਾਰ ਪੜ੍ਹਿਆ। ਇਸ ਬਿੱਲ ਦੀ ਕਿਹੜੀ ਧਾਰਾ ਤਹਿਤ ਸਰਕਾਰ ਮਸਜਿਦਾਂ, ਕਬਰਸਤਾਨ ਤੇ ਦਰਗਾਹਾਂ ਨੂੰ ਆਪਣੇ ਕਬਜ਼ੇ ਵਿੱਚ ਲੈਣ ਲਈ ਕਾਨੂੰਨ ਲਿਆ ਜਾ ਰਿਹਾ ਹੈ? ਦੁਬੇ ਨੇ ਕਿਹਾ ਕਿ ਝੂਠ ਦੀ ਬੁਨਿਆਦ ਵੋਟ ਬੈਂਕ ਦੀ ਰਜਨੀਤਿਕ ਤੇ ਸਰਕਾਰ ਵਿਰੋਧ ਦੀ ਅੰਨ੍ਹੀ ਰਾਜਨੀਤਿਕ ਨੇ ਦੇਸ਼ ਦੇ ਇੱਕ ਵਿਸ਼ੇਸ਼ ਵਰਗ ਦੇ ਮਨਾਂ ਵਿੱਚ ਲਗਾਤਾਰ ਨਫ਼ਰਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੋਰ ਅਪਡੇਟ ਲਈ ਦੇਖਦੇ ਰਹੋ JBD TV.